ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਜਦੋਂ ਵੀ ਸੰਗਤ ਵਿੱਚ ਬੈਠਦਾ ਹੈ ਤਾਂ ਉਹ ਆਪਣੀ ਬਿਰਤੀ ਸ਼ਬਦ ਵਿੱਚ ਰੱਖਦਾ ਹੈ ਤੇ ਸਿਮਰਨ ਦਾ ਆਨੰਦ ਲੈਂਦਾ ਹੈ, ਨਾਲ ਨਾਲ ਆਪਣੇ ਆਪ ਨੂੰ ਤੋਲਦਾ ਹੈ ਕਿ ਇਸ ਸ਼ਬਦ ਰਾਹੀਂ ਗੁਰੂ ਸਾਹਿਬ ਜੋ ਅਗਵਾਈ ਬਖਸ਼ ਰਹੇ ਹਨ, ਉਸ ਵਿੱਚ ਮੇਰਾ ਜੀਵਨ ਕਿੱਥੇ ਹੈ। ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਸਿੱਖ ਜਦੋਂ ਵੀ ਕੀਰਤਨ ਦੇ ਮੰਡਲ ਵਿੱਚ ਬੈਠੇ ਤਾਂ ਹੰਸ ਬਿਰਤੀ ਰੱਖੇ। ਹੰਸ ਦਾ ਕੰਮ ਹੈ ਹੀਰੇ ਮੋਤੀ ਚੁਗਣੇ। ਇਸ ਲਈ ਸਿੱਖ ਨੂੰ ਇੱਧਰ ਉੱਧਰ ਬਿਰਤੀ ਰੱਖਣ ਜਾਂ ਪ੍ਰਬੰਧਕਾਂ ਜਾਂ ਕੀਰਤਨੀਆਂ ਦੇ ਔਗਣਾਂ ਵੱਲ ਦੇਖਣ ਦੀ ਥਾਂ ਹੰਸ ਵਾਂਗ ਗੁਰਬਾਣੀ ਦਾ ਰਸ ਲੈਂਦਿਆਂ ਹੀਰੇ ਮੋਤੀ ਚੁਗਣੇ ਚਾਹੀਦੇ ਹਨ। ਸੰਤ ਬਾਬਾ ਈਸਰ ਸਿੰਘ ਜੀ ਨਾਨਕਸਰ ਵਾਲੇ ਬਚਨ ਕਰਦੇ ਸਨ ਕਿ ਸੰਗਤ ਵਿੱਚ ਚਾਰ ਤਰ੍ਹਾਂ ਦੇ ਸਰੀਰ ਆਉਂਦੇ ਹਨ: ਉੱਘੇ, ਸੁੱਘੇ, ਡੂੰਘੇ ਤੇ ਚੁੱਘੇ। ਕਈ ਤਾਂ ਸੰਗਤ ਵਿੱਚ ਆਉਂਦਿਆਂ ਹੀ ਸੌ ਜਾਂਦੇ ਹਨ ਤੇ ਕਈਆਂ ਦਾ ਕੰਮ ਹੁੰਦਾ ਹੈ ਕਿ ਸਮਾਗਮ ਵਿੱਚ ਗਲਤੀ ਕਿਹੜੀ ਹੋ ਰਹੀ ਹੈ। ਪਰ ਜਿਹੜੇ ਡੂੰਘੇ ਦੀ ਲਾਈਨ ਵਿੱਚ ਆਉਂਦੇ ਹਨ, ਉਹ ਕੀਰਤਨ ਸਰਵਣ ਕਰਦਿਆਂ ਹਰ ਪੰਕਤੀ ਦੀ ਡੂੰਘਾਈ ਵਿੱਚ ਜਾਂਦੇ ਹਨ। ਤੇ ਇੱਕ ਅਵਸਥਾ ਹੈ ਸਭ ਤੋਂ ਉੱਪਰ, ਉਹ ਹੈ ਚੁੱਘੇ। ਇਸ ਅਵਸਥਾ ਦੇ ਜਗਿਆਸੂ ਕੀਰਤਨ ਦੀ ਹਰ ਪੰਕਤੀ ਵਿੱਚ ਰਸ ਲੈਂਦੇ ਹਨ। ਇਸ ਲਈ ਸਿੱਖ ਨੂੰ ਡੂੰਘੇ ਜਾਂ ਚੁੱਘੇ ਦੀ ਕਤਾਰ ਵਿੱਚ ਆਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।